ਨਾ ਆਪਣਾ ਇਹੋ ਕੰਮ ਹੁੰਦਾ ਨਾ ਦਿਹਾੜੀ ਤੇ, ਇਹਨੇ ਪਤਾ ਕੀ ਕਰਨਾ ਸੀ ਠੇਕੇਦਾਰ ਨੇ?
ਹਾਂ।
ਪਹਿਲਾਂ ਤੇ ਆਉਣਾ ਸੀ ਇਹਨੇ ਇਸ ਵੇਲੇ ਤੇ ਇਹਨੇ ਗਲਾਸ ਫੜ ਕੇ ਖਲੋਤੇ ਰਹਿਣਾ ਸੀ।
ਹਾਂ।
ਇਹਨਾਂ ਨੇ ਠੰਡ ਬੜੀ, ਠੰਡ ਬੜੀ ਹੈ ਨਾ, ਹੱਥ ਨਿੱਘੇ ਨਹੀਂ, ਹੱਥ ਨਹੀਂ ਖੁੱਲਣ ਦਾ।
ਹਾਂ।
ਫਿਰ ਇਹਨੇ ਇਦਾਂ ਕਰਕੇ ਜੇ ਤੁਹਾਡੇ ਟਾਪੇ ਥੱਲੇ ਫੜੀ ਜਾਣ ਡਿਆ ਨਾ, ਇਹਨੇ ਲਾਗੇ ਇੱਕ ਜਾਣਾ ਖਿਲਾਰਨਾ ਸੀ, ਇਹਨਾਂ ਇੱਟਾਂ ਫੜਾਓ ਓਏ।
ਹਾਂ।
ਤੇ ਜਿੱਦਾਂ ਉਹ ਮਸਾਲਾ ਉਧਰੇ ਬਾਲਟੇ 'ਚ ਮੁੱਕਾ ਨਾ, ਇਹਨੇ ਖਲੋਤੇ ਰਹਿਣਾ ਸੀਗਾ, ਵੇਖਣਾ ਵੀ ਕਦੋਂ ਕੋਈ ਮਸਾਲਾ ਲੈ ਕੇ ਆਵੇ ਤੇ ਕਦੋਂ ਮਸਾਲਾ ਲੈ ਕੇ ਆਵੇ ਤੇ ਫੇਰ ਇਹਨੂੰ ਇੱਟ ਫੜਾਵੇ।
ਹਾਂ।
ਇਹਨੇ ਸਾਰੀ ਤੇ ਆ ਹੁਣ ਪਤਾ ਨਹੀਂ ਕਦੋਂ ਦਾ ਹੈ, ਖਣੀ ਰਾਤੀ ਇੱਥੇ ਰਿਹਾ ਹੀ ਉਹ।
ਸਖਤ ਹੀ ਆ ਗਿਆ ਮੈਂ ਧੁੰਦ ਤੇ ਧੁੰਦ ਬੜੀ ਸੀ, ਆਂਦਾ ਮੈਂ ਤੇ ਪੰਜਾਹ ਸਪੀਡ ਤੇ ਆਇਆ।
ਇਹਨੂੰ ਹੁਣ ਕੋਈ ਕੋਈ ਧੁੰਦ ਨਹੀਂ ਦਿਖੀ ਇਹਨੂੰ, ਕੋਈ ਕੁਛ ਨਹੀਂ ਦਿਖੀ। ਇਹ ਵੇਲਾ ਤੜਕੇ ਦਾ ਖਣੀ ਆ ਗਿਆ, ਖਣੀ ਕਿ ਰਾਤੀ ਇੱਥੇ ਕਦੇ ਸੁੱਤਾ ਰਾ ਘਰ ਗਿਆ ਹੀ ਨਹੀਂ ਇਹ ਹੈ। ਤੇ ਆ ਵੇਲਾ ਫਟਾਫਟ ਆਪੇ ਫੜ ਫੜ ਕੇ ਲਾਈ ਜਾਂਦੇ ਆਪੇ ਹੀ।
ਪੁੱਠੇ ਪੱਠੇ ਚ ਪਿਆ ਰਿਹਾ।
ਆ ਵੇਲਾ ਆਪੇ ਫੜ ਫੜ ਕੇ ਲਾਈ ਜਾਂਦੇ। ਹੁਣ ਵੇ ਇਹ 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 ਵੇ ਆ ਵੇਲਾ ਮਸਾਲਾ ਖਤਮ ਹੋਣ ਤੋਂ ਪਹਿਲਾਂ ਆਵਾਜ਼ਾਂ ਦੇਈ ਜਾਂਦਾ ਵੀ ਮਸਾਲਾ ਵੇਖ ਕੱਢੀ ਇਹਨੇ ਪਹਿਲਾਂ ਅਲਾਰਮ ਲਾਇਆ ਸੀ।
ਉਹ ਬੱਗਾ ਮਸਾਲਾ ਓਏ, ਉਹ ਬੱਗਿਆ
ਆਹ ਛੇਤੀ ਆ ਜਾ, ਛੇਤੀ ਛੇਤੀ।
ਛੇਤੀ ਆ, ਛੇਤੀ ਛੇਤੀ ਛੇਤੀ।
ਇਹ ਜਿੱਦਾਂ ਨੇ ਸਵੇਰੇ ਲੈਂਟਰ ਪਾਉਣਾ ਇਹਨੇ।
ਇਹ
ਮਾਮਾ ਪਾਣੀ ਪੀ ਜਾ ਤੂੰ ਇੱਥੇ, ਇੱਧਰ ਵੇਖ ਲਾ।
ਲੈ
ਇਹ ਵਲੌਗ 'ਚ ਪਾ ਦੇਣੀ ਆਪਾਂ।
ਹੂੰ
ਪਾ ਲਓ, ਕੋਈ ਗੱਲ ਨੀ, ਇਹ ਪਾਓ ਇਹਨਾਂ ਦੇ, ਇਹ ਇਹ ਸਕੈਮ ਹੈ ਇਹਨਾਂ ਦਾ ਜਿਹੜਾ ਇਹ ਨਾ ਇਹ ਇੱਕ
ਕੀ ਹੋ ਗਿਆ, ਕੀ ਹੋ ਗਿਆ?
ਮਸਾਲਾ ਜਾਂ
ਆ
ਸ਼ਾਬਾਸ਼ ਪਾਣੀ ਵੱਲੋਂ।
ਮਸਾਲਾ
ਵੇ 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 ਬੰਦਿਆਂ ਨੂੰ ਸਿਖਾਇਆ ਇਹਦਾ ਵੀ ਭੱਜ ਕੇ, ਉਦਾਂ ਇਹ ਵੀ ਪੈਰ ਘੜੀਸ ਕੇ ਤੁਰਦੇ ਆ।
ਵੇ ਵੇ
ਹੈਂ, ਆ ਵੇ ਭੱਜ ਭੱਜ ਕੇ, ਭੱਜ ਭੱਜ ਕੇ। ਪਤਾ ਨਹੀਂ ਉਹ ਗੱਲ ਇਹਨਾਂ ਨੂੰ ਕੀ ਇਹਨਾਂ ਨੇ
ਜਿੱਦਾਂ ਹੁੰਦੇ ਨਹੀਂ ਉਹਦਾ ਤਾਂ ਨਹੀਂ, ਜਿੱਦਾਂ ਹੁੰਦੇ ਹੀ ਨਹੀਂ ਇੱਥੇ।
ਉਧਰੇ ਆ ਉਹਨਾਂ ਇਹਨਾਂ ਨਾ ਪੈਰ ਘੜੀਸ ਕੇ ਤੁਰਨਗੇ, ਘੜੀਸ ਕੇ।
ਨਾ ਨਾ ਭਾਈ।
ਤੇ ਚਾਰ ਵਜੇ ਇਹਨਾਂ ਨੇ ਬਾਲਟੇ ਬੂਲਟੇ ਧੋ ਕੇ ਰੱਖੇ ਹੁੰਦੇ ਆ।
ਤੇ ਹੁਣ ਸ਼ਾਮਾਂ ਨੂੰ ਸੱਤ ਵਜੇ
ਹੁਣ ਸੱਤ ਵਜੇ ਵੀ ਆਖਣਗੇ ਅਜੇ ਗੁਰਾ ਦੇਣਾ ਹੈਗਾ ਤਾਂ ਕੱਲ ਪੁੰਨਿਆ ਵੇਖ ਕੇ ਆਖੀ ਜਾਵੇ ਅੱਜ ਚਾਨਣ ਚਾਨਣ ਜ਼ਿਆਦਾ ਰਹਿਣਾ ਵਾ, ਟਾਈਮ ਲਾ ਲਈਏ। ਉਹ ਵੇਲਾ ਕਿਉਂ ਮੰਨਦਾ? ਵੇਖੀ ਹੁਣ, ਵੇਖੀ ਇਹਨੇ ਇੱਟ ਫੇਰ ਆਪੇ ਫੜਨੀ ਹੈ। ਤੇ ਜੇ ਇਹੋ ਦਿਹਾੜੀ ਤੇ ਹੁੰਦਾ ਤੇ ਇਹਨੇ ਲੱਗ ਗਈ ਤਾਂ ਹੁਣ ਖਲੋਤੇ ਰਹਿਣਾ ਵੀ ਕੋਈ ਆਵੇ ਤੇ ਇੱਟ ਫੜਾਵੇ। ਜਿਹੜਾ ਲੱਕ ਨੂੰ ਬੈਲਟ ਬੰਨੀ ਹੁੰਦੀ ਇਹਨੇ। ਵੇਖੀ ਹੁਣ, ਵੇਖੀ ਵੇਖੀ।
ਚਮਕੌਰ ਕੀ ਆਂਦੇ?
ਇਹ ਬੜਾ ਕੁਝ ਆਂਦੇ ਆ ਜੀ,
ਗੁੱਡੇ ਬੰਨਣ ਦਾ
ਇਹ ਗੁੱਡਾ ਜੇ
ਗੁੱਡੇ ਨਹੀਂ, ਇਹ ਸੱਚਾਈ ਆ। ਇਹ ਇਹ ਜਿਹੜੀ ਨਾ ਇੱਕ ਇਹ ਘਪਲੇਬਾਜ਼ੀ ਦੀ ਸੱਚਾਈ ਦੱਸਣ ਡਿਆ ਮੈਂ। ਵੇਖੀ ਹੁਣ, ਵੇਖੀ ਵੇਖੀ
ਅੱਜ ਕੀ ਵਾਰ ਆ ਵੀ?
ਲੈ
ਵੇਖੀ। ਇਹ ਇਹ ਟੈਂਟਣ ਐ ਨਹੀਂ ਤਾਂ ਹੁਣ ਇਹਨੇ ਨਾ ਐ ਕਰਕੇ ਖਲੋਣਾ, ਐ ਕਰਕੇ। ਇਧਰ ਰੱਖੀ, ਆਹ ਰੱਖੀ, ਇਧਰ ਰੱਖੀ ਮੇਰੇ ਵੱਲ। ਐ ਕਾਂਡੀ ਫੜ ਕੇ ਤੇ ਐ ਖਲੋਣਾ ਤੇ ਆਲੇ ਦੁਆਲੇ ਵੇਖੀ ਜਾਣਾ ਵੀ ਕਦੋਂ ਕੋਈ ਆਵੇ ਤੇ ਕਦੋਂ ਮੈਨੂੰ ਥੱਲੇ ਇੱਟ ਚੁੱਕ ਕੇ ਫੜਾਵੇ ਤੇ ਮੈਂ ਲਾਵਾਂ। ਹੈਂ,
ਫੁਰਤੀਆਂ ਵੇਦੀਆਂ।
ਲੈ ਭਾਈ
ਹੁਣ ਵੇ ਫੁਰਤੀਆਂ। ਉਹ ਭਰਾਵਾ ਸਿੱਧੀ ਬਣਾਈ।
ਇਹਦਾ ਕਿਉਂ ਨੁੱਕਰ ਲੱਗੀ ਜੀ ਕੰਧ। ਲੋਹੜੀ ਤੱਕ ਲੈ ਜਾਣਾ ਲੈਂਟਰ ਮੈਂ ਨਾ ਇਸ ਹਿਸਾਬ ਨਾਲ।
ਹੈਂ, ਉਹ ਜਿਹੜੀ ਸਪੀਡ ਨਾਲ ਲੱਗਾ ਹੈ ਮੈਨੂੰ ਲੱਗਦਾ ਕਦੇ ਸ਼ਾਮਾਂ ਨੂੰ ਨਾ ਪਾ ਦੇ।
ਲੋਹੜੀ ਤੱਕ ਲੈਂਟਰ ਤੇ ਲੈ ਜਾਣਾ ਮੇਰੇ ਹਿਸਾਬ ਨਾਲ।
ਕੱਲ ਕਹਿੰਦਾ ਮੈਂ ਦੋ ਹਜ਼ਾਰ ਇੱਟ ਲਾ ਦਿੰਦਾ, ਮੈਂ ਮੰਨਾਂ ਨਾ।
ਦੋ ਹਜ਼ਾਰ ਲੱਗੀ ਗੱਲ ਪੂਰੀ ਆ।
ਤੇ ਕੱਲ ਦੋ ਹਜ਼ਾਰ ਲਾ ਦੀ ਪਲੇਟ ਲਾ ਕੇ।
ਉਹ ਦਿਹਾੜੀ ਤੇ ਲਾਉਂਦੇ ਤਿੰਨ ਸੌ, ਸਾਢੇ ਤਿੰਨ ਸੌ, ਚਾਰ ਸੌ, ਹੱਦ ਪੰਜ ਸੌ ਲਾ ਕੇ ਤੇ ਅਗਲੇ ਵਾਲੇ ਵੇਖਣਗੇ ਵੀ ਬੜਾ ਤੁਹਾਡੇ ਤੇ ਅਹਿਸਾਨ ਕੀਤਾ ਅੱਜ, ਅੱਜ ਪੰਜ ਸੌ ਇੱਟ ਲਾਈ ਆ।
ਕੱਲ ਉੱਥੇ ਕਿੰਨੀ ਲੱਗੀ ਇੱਟ?
ਉਹਦੇ ਸ- ਪੌਣੇ ਅੱਠ ਸੌ।
ਤੇ ਬਾਰਾਂ ਸੌ ਇੱਥੇ ਲੱਗੀ ਗੱਲ।
ਹਾਂ,
ਨਾ ਭਾਜੀ, ਇਹ ਕਹਾਂ ਫਿਰ।
ਨਿੱਕੇ ਨਿੱਕੇ ਨਿਆਣੇ ਆ।
ਹੈਂ?
ਹੈਂ ਓਏ, ਨਿੱਕੇ ਨਿੱਕੇ ਨਿਆਣੇ ਆ।
ਨਾ ਸਰਦਾਰ ਸਾਹਿਬ, ਤੁਸੀਂ ਇਸ ਤਰ੍ਹਾਂ ਕਹਿਣ ਲੱਗ ਪਏ, ਮਾੜੀ ਗੱਲ ਆ।
ਉਹ ਨਹੀਂ ਭਰਾਵਾ, ਉਹ ਮੇਰੀ ਗੱਲ ਸੁਣੋ ਓਏ, ਤੁਹਾਡਾ ਤੇ ਉਹ ਹਿਸਾਬ, ਤੁਸੀਂ ਕਿਹੜੇ ਚੱਕਰ 'ਚ ਮਾਰੋ ਮਾਰੀ ਡਏ ਜੇ ਕਰਨ? ਆਵੇ ਔੜ ਕੇ ਭਾਵਾਂ ਡੇ ਪੇ ਲਾਂਘ ਵੀ ਕਿੱਡੀ ਪੁੱਟ ਰਹੀ ਹੁੰਦਾ ਆਪਣੀ ਜਿੱਡੀ ਲਾਂਘ ਪੁੱਟਣ ਡਿਆ ਈ।
ਹਾਂ,
ਜੇ ਤੈਨੂੰ ਜੇ ਕਿਤੇ ਕਰਮਾ ਮਾਰਨ ਨੂੰ ਰੱਖਿਆ ਹੋਵੇ ਤੂੰ ਤੇ ਮਾਮਾ ਡੇਢ ਕਿੱਲੇ ਚ ਕਿੱਲਾ ਹੀ ਕਰੇ
ਇੱਕ ਕਿੱਲੇ ਦੀ ਕਿੱਲੇ ਹੀ ਤੇ ਇਹ ਭੱਜ ਭੱਜ ਆਉਂਦਾ ਵੇ ਨਾ, ਇਹ
ਜਿਹੜੀ ਲਾਂਘ ਡਿਆ ਪੁੱਟਣ।
ਉਹ ਭਰਾਵਾ, ਮੈਂ ਮੈਂ ਤੁਹਾਨੂੰ ਕਹਿਣ ਡਿਆ, ਸਾਨੂੰ ਚਾਹ ਚੂਹ ਪਿਆਉਣ ਤੇ ਰੱਖ ਵਿਖਾ ਦਿਓ ਕਿਤੇ।
ਸਪੀਡਾਂ ਇਹਨਾਂ ਦੀਆਂ।
ਹੈਂ?
ਮੈਂ ਚਾਹ ਚੂਹ ਪਿਆਉਣ ਤੇ ਵਿਖਾ ਦਿਓ ਕਿਤੇ।
ਏਦਾਂ ਨਹੀਂ ਰੱਖੇ ਜਾਂਦੇ।
ਕਿੱਦਾਂ ਰੱਖੇ ਜਾਂਦੇ ਆ?
ਪਰ ਸਾਨੂੰ ਚਾਹ ਪਿਆ, ਪਰ ਸਾਨੂੰ ਚਾਹ ਪਿਆ।
ਹੈਂ? ਪਹਿਲਾਂ ਸਾਨੂੰ ਚਾਹ ਪਿਆ ਕੇ ਵਿਖਾ ਵੀ ਚਾਹ ਬਣਾਉਣੀ ਆਉਂਦੀ ਵੀ ਆ।
ਚਾਹ ਬਣਾਉਣੀ ਆਉਂਦੀ ਆ।
ਵੇ ਤੋੜ ਕੇ ਡਿੱਗਣ ਦੇ ਥੱਲੇ ਓਏ, ਤੋੜ ਕੇ ਡਿੱਗਣ ਦੀ ਥੱਲੇ, ਮੈਂ ਕਿਹਾ, ਮੀਂਹ ਵਾਂਗੂ।
ਹੈਂ? ਇਹਨਾਂ ਨੂੰ ਕੀ ਲੱਗੇ?
ਚਲੋ
ਲੈ ਲੈ ਇਧਰ ਇਹ ਵੇਖ, ਇਧਰ ਇਹ ਕਿਉਂ ਕਿਉਂ ਵੇਖ, ਪਹਿਲੋਂ ਹੀ ਪਹਿਲੋਂ ਹੀ ਪਹਿਲੋਂ ਹੀ ਵੇਖ ਗਾੜੀ ਕਿੱਦਾਂ ਪੱਧਰੀ ਪਿੱਚ ਬਣਾ ਕੇ ਦੇਣ ਡਿਆ, ਜਿੱਦਾਂ ਉਹਨੇ ਬਾਉਂਸਰ ਮਾਰਨਾ ਗਾੜੀ ਦੇ। ਲੈ ਲੈ ਲੈ।
ਨਹੀਂ, ਆਪਣਾ ਆਪਣਾ ਕੰਮ ਕਰਤਾ ਭਾਜੀ।
ਇਹ ਸਾਡਾ ਵਾ ਇਹਨਾਂ ਨਾ ਹਿੱਸਾ।
ਹਾਂ।
ਉਦੋਂ ਜੱਸੇ ਦਾ ਤੇ ਉਹਦਾ ਰੱਖਿਆ ਨਾਲ ਵਿੱਚ ਇੱਥੇ
ਹੋ।
ਇਹ ਹਿਸਾਬ
ਹਿੱਸਾ। ਉਹ ਆਂਦੇ ਭਾਜੀ ਜੇ ਸਾਡੇ ਪਿੰਡ ਲੱਗਣਾ ਤੇ ਹਿੱਸਾ ਰੱਖ ਸਾੜਨਾ।
ਅੱਛਾ ਅੱਛਾ,
ਤੇਰਾ ਮਾਰ ਦਵਾ
ਮੈਂ ਵੀ ਆਹ ਟੈਕਸ।
ਉਹ ਦੂਜਾ ਵਾ ਟੈਕਸ ਆ ਇਹ ਗੁੰਡਾ ਟੈਕਸ।
ਤੇ ਮੈਂ ਵੀ ਹਿੱਸਾ ਮੈਂ ਤੁਹਾਡਾ ਰੱਖ ਲੈਣਾ ਵਾ, ਜੱਸੇ ਨੂੰ ਕਾਂਡੀ ਫੜਨੀ ਆਉਂਦੀ ਹੈ ਤੇ ਤੈਨੂੰ ਬਾਲਟਾ ਚੁੱਕਣਾ ਆਉਂਦਾ ਵਾ।
ਹਾਂ, ਅੱਛਾ
ਮੈਂ ਦੋਵੇਂ ਮੇਰੇ ਨਾਲ ਲੱਗ ਜਾਓ, ਆਜੋ।
ਫਿਰ ਲਵਾਏ।
ਅੱਛਾ, ਗੁੰਡਾ ਟੈਕਸਾਂ ਦੇ ਦੋ।
ਆਹੋ, ਮੈਂ ਭਈ ਆਂਦਾ ਗੁਰੂਆ ਤੂੰ ਤੇ ਸਾਡੇ ਪਿੰਡ ਦੇ ਬੰਦੇ ਬਾਹਰ ਕਢਾਈ ਜਾਂਦਾ ਤੂੰ।
ਮੈਂ ਚਾਚਾ ਦਾ ਤੇਰਾ ਭਤੀਜਾ ਲਾ ਲਿਆ ਮੈਂ।